ਗੱਲ ਕਰਦੇ ਹਾਂ ਅੰਮ੍ਰਿਤਪਾਲ ਸਿੰਘ ਦੀ ਮਾਤਾ balwinderkaur ਦੀ, ਜਿਨ੍ਹਾਂ ਨੂੰ delhiairport ਦੇ ਉੱਤੇ ਰੋਕ ਲਿਆ ਗਿਆ ਹੈ। dubai ਜਾ ਰਹੀ ਸੀ ਅੰਮ੍ਰਿਤਪਾਲ ਦੀ ਮਾਤਾ balwinderkaur, ਜਿਨ੍ਹਾਂ ਨੂੰ ਰੋਕਿਆ ਗਿਆ ਹੈ। ਤਾਂ ਅੰਮ੍ਰਿਤਪਾਲ ਸਿੰਘ ਦੀ ਮਾਤਾ balwinderkaur ਨੂੰ delhiairport ਦੇ ਉੱਤੇ ਰੋਕਿਆ ਗਿਆ, ਉਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ। dubai ਜਾ ਰਹੀ ਸੀ ਅੰਮ੍ਰਿਤਪਾਲ ਦੀ ਮਾਤਾ, ਤਾਂ ਅੰਮ੍ਰਿਤਪਾਲ ਦੀ ਮਾਤਾ balwinderkaur ਨੂੰ delhiairport ਦੇ ਉੱਤੇ ਰੋਕਿਆ ਗਿਆ। ਧੀ ਦੇ ਘਰ ਹੋਏ ਪੁੱਤਰ ਨੂੰ ਮਿਲਣ ਜਾ ਰਹੀ ਸੀ balwinderkaur, ਤਾਂ ਕੁਝ ਦਿਨ dubai ਰੁਕਣ ਮਗਰੋਂ canada ਜਾਣ ਦਾ ਪ੍ਰੋਗਰਾਮ ਸੀ, ਪਰ ਉਹਨਾਂ ਨੂੰ ਵਿਦੇਸ਼ ਜਾਣ ਦੀ ਇਜਾਜ਼ਤ ਨਹੀਂ ਮਿਲੀ। ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ ਜਾਰੀ ਐਲਓਸੀ ਦੇ ਚੱਲਦਿਆਂ ਵਿਦੇਸ਼ ਜਾਣ ਤੋਂ balwinderkaur ਨੂੰ ਰੋਕਿਆ ਗਿਆ। ਅੰਮ੍ਰਿਤਪਾਲ ਸਿੰਘ ਦੀ ਮਾਤਾ balwinderkaur, ਜਿਨ੍ਹਾਂ ਨੂੰ delhiairport ਦੇ ਉੱਤੇ ਰੋਕਿਆ, dubai ਜਾਣਾ ਸੀ balwinderkaur ਦੇ ਵੱਲੋਂ, ਪਰ ਉਹਨਾਂ ਨੂੰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਧੀ ਦੇ ਘਰ ਹੋਏ ਪੁੱਤਰ ਨੂੰ ਮਿਲਣ ਜਾ ਰਹੀ ਸੀ balwinderkaur। ਕੁਝ ਦਿਨ dubai ਰੁਕਣ ਮਗਰੋਂ canada ਜਾਣ ਦਾ ਪ੍ਰੋਗਰਾਮ ਸੀ, ਪਰ ਉਹਨਾਂ ਨੂੰ ਇਜਾਜ਼ਤ ਨਹੀਂ ਮਿਲੀ। ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ ਜਾਰੀ ਐਲਓਸੀ ਦੇ ਚੱਲਦਿਆਂ ਵਿਦੇਸ਼ ਜਾਣ ਤੋਂ ਸਾਂਸਦ ਅੰਮ੍ਰਿਤਪਾਲ ਸਿੰਘ ਦੀ ਮਾਤਾ balwinderkaur ਨੂੰ ਰੋਕਿਆ ਗਿਆ। ਤਾਂ ਧੀ ਦੇ ਘਰ ਪੁੱਤਰ ਹੋਇਆ ਸੀ, ਇਸ ਮੌਕੇ balwinderkaur ਨੇ ਆਪਣੀ ਧੀ ਦੇ ਘਰ ਜਾਣਾ ਸੀ, ਕੁਝ ਦਿਨ dubai ਰੁਕਣਾ ਸੀ ਤੇ ਉਸ ਤੋਂ ਬਾਅਦ canada ਜਾਣ ਦਾ ਪ੍ਰੋਗਰਾਮ ਸੀ। ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ ਐਲਓਸੀ ਜਾਰੀ ਕੀਤੀ ਗਈ ਹੈ, ਜਿਸ ਦੇ ਚੱਲਦਿਆਂ balwinderkaur ਨੂੰ dubai ਜਾਣ ਦੀ ਇਜਾਜ਼ਤ ਨਹੀਂ ਮਿਲੀ, delhiairport ਦੇ ਉੱਤੇ ਰੋਕ ਲਿਆ ਗਿਆ। ਤਾਂ ਸਾਂਸਦ ਅੰਮ੍ਰਿਤਪਾਲ ਸਿੰਘ ਦੀ ਮਾਤਾ balwinderkaur, ਜਿਨ੍ਹਾਂ ਨੂੰ delhiairport ਦੇ ਉੱਤੇ ਰੋਕਿਆ ਗਿਆ, ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ ਐਲਓਸੀ ਜਾਰੀ ਕੀਤੀ ਗਈ, ਜਿਸ ਦੇ ਆਧਾਰ ਦੇ ਉੱਤੇ dubai ਜਾਣ ਤੋਂ ਅੰਮ੍ਰਿਤਪਾਲ ਦੇ ਮਾਤਾ ਨੂੰ ਰੋਕਿਆ ਗਿਆ। ਧੀ ਦੇ ਘਰ ਹੋਏ ਪੁੱਤਰ ਨੂੰ ਮਿਲਣ ਜਾ ਰਹੀ ਸੀ balwinderkaur, ਤਾਂ ਕੁਝ ਦਿਨ dubai ਰੁਕਣਾ ਸੀ ਤੇ ਉਸ ਤੋਂ ਬਾਅਦ canada ਜਾਣਾ ਸੀ, ਪਰ ਫਿਲਹਾਲ ਵਿਦੇਸ਼ ਜਾਣ ਦੀ ਇਜਾਜ਼ਤ ਨਹੀਂ ਮਿਲੀ। ਤਾਂ ਅੰਮ੍ਰਿਤਪਾਲ ਦੀ ਮਾਤਾ balwinderkaur ਨੂੰ ਜਾਣ ਦੀ ਇਜਾਜ਼ਤ ਨਹੀਂ ਮਿਲੀ, delhiairport ਦੇ ਉੱਤੇ ਰੋਕਿਆ ਗਿਆ ਹੈ। ਤਾਂ ਮੇਰੇ ਸਹਿਯੋਗੀ ਆਕਾਸ਼ਦੀਪ ਸਿੰਘ ਥਿੰਦ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਦੇ ਮਾਤਾ balwinderkaur ਦੇ ਨਾਲ ਫੋਨ ਲਾਈਨ ਦੇ ਉੱਤੇ ਗੱਲਬਾਤ ਕੀਤੀ ਹੈ, ਇੱਕ ਵਾਰ ਉਹ ਸੁਣਾ ਦਿੰਦੇ ਹਾਂ।
ਇੱਥੇ ਸਵੇਰੇ ਕਿੰਨੇ ਵਜੇ ਆਏ ਹੋ ਏਅਰਪੋਰਟ?
ਹਾਂਜੀ।
ਕਿੰਨੇ ਵਜੇ ਏਅਰਪੋਰਟ ਆਏ ਸੀ ਤੁਸੀਂ?
ਬਾਰਾਂ ਵਜੇ ਦੀ ਆਈ।
ਅੱਛਾ, ਤੇ ਤੁਸੀਂ ਜਾਣਾ ਕਿੱਥੇ ਸੀ ਜੀ?
canada.
ਅੱਛਾ, ਤੇ ਤੁਹਾਨੂੰ ਜਾਣ ਕਿਉਂ ਨਹੀਂ ਦਿੱਤਾ? ਵੀਜ਼ਾ ਵੂਜ਼ਾ ਲੱਗਿਆ ਹੋਇਆ ਸਭ?
ਹਾਂ, ਦਸ ਸਾਲ ਦਾ ਵੀਜ਼ਾ ਲੱਗੇ ਨੂੰ ਚਾਰ ਸਾਲ ਹੋ ਗਏ ਮੇਰੇ ਨੂੰ।
ਅੱਛਾ ਜੀ, ਤੇ ਜਾਣ ਕਿਉਂ ਨਹੀਂ ਦਿੱਤਾ, ਕੀ ਕਹਿੰਦੇ?
ਜਾਣ ਉਹ ਏਦਾਂ ਹੀ ਚਾਹੇ ਤੇ ਅੰਮ੍ਰਿਤਪਾਲ ਦੀ ਮਾਤਾ ਸਮਝ ਲਓ ਤੇ ਚਾਹੇ ਫਿਰ ਉਹ ਸਿੱਖ ਗੁਲਾਮ ਆ। ਹੁਣ ਅੱਜ ਕੱਲ੍ਹ ਕੋਈ ਆਪਣਾ ਕੋਈ ਆਪਣਾ ਮੇਰੀ ਬੇਟੀ ਦੇ ਘਰ ਬੱਚਾ ਹੋਇਆ ਸੀ, ਮੈਂ ਉੱਥੇ ਵੀ ਨਹੀਂ ਜਾ ਸਕਦੇ, ਆਪਣਾ ਫੰਕਸ਼ਨ ਨਹੀਂ ਅਟੈਂਡ ਕਰ ਸਕਦੇ।
ਅੱਛਾ ਅੱਛਾ, canada ਤੁਸੀਂ ਉੱਥੇ ਜਾਣਾ ਸੀ, ਬੇਟੀ ਦੇ ਘਰੇ ਬੱਚਾ ਹੋਇਆ, ਫੰਕਸ਼ਨ ਅਟੈਂਡ ਕਰਨ।
ਹਾਂ ਹਮ, ਹਾਂ।
ਤੇ ਹੁਣ ਫਿਰ ਵਾਪਸ ਜਾ ਰਹੇ ਹੋ?
ਵਾਪਸ ਹੀ ਜਾਊਂ ਹੁਣ, ਉੱਥੇ ਕੀ ਕਰੂੰ ਏਅਰਪੋਰਟ ਤੇ।
ਤੁਹਾਡੇ ਨਾਲ ਹੈਗਾ ਹੋਰ ਕੋਈ ਜਿਹੜਾ ਹੋਰ ਜਾ ਰਿਹਾ ਸੀ ਕੋਈ?
ਨਹੀਂ, ਮੈਂ ਇਕੱਲੀ ਜਾ ਰਹੀ ਸੀ, ਮਤਲਬ ਦਿੱਲੀ ਤੱਕ ਆਏ ਇਹਨਾਂ ਦੇ ਪ- ਅਮਰ ਦੇ ਡੈਡੀ ਨਾਲ।
ਅੱਛਾ ਜੀ, ਅੱਛਾ ਜੀ, ਤਰਸੇਮ ਸਿੰਘ ਜੀ।
ਉਹ ਉਹ ਬਾਹਰ ਆ ਏਅਰਪੋਰਟ ਤੋਂ।
ਅੱਛਾ, ਹੁਣ ਫਿਰ ਇੱਥੇ ਸਵੇਰੇ ਕਿੰਨੇ ਵਜੇ ਆਏ ਹੋ ਏਅਰਪੋਰਟ?
ਹਾਂਜੀ। ਹਾਂਜੀ।
ਕਿੰਨੇ ਵਜੇ ਏਅਰਪੋਰਟ ਆਏ ਸੀ ਤੁਸੀਂ?
ਬਾਰਾਂ ਵਜੇ ਦੀ ਆਈ।
ਤਾਂ ਅੰਮ੍ਰਿਤਪਾਲ ਦੇ ਮਾਤਾ balwinderkaur, ਜਿਨ੍ਹਾਂ ਨੂੰ ਵਿਦੇਸ਼ ਜਾਣ ਦੀ ਇਜਾਜ਼ਤ ਨਹੀਂ ਮਿਲੀ, delhiairport ਦੇ ਉੱਤੇ ਹੀ ਉਹਨਾਂ ਨੂੰ ਰੋਕ ਲਿਆ ਗਿਆ। ਤਾਂ ਧੀ ਦੇ ਕਰੇ ਹੋਏ ਪੁੱਤਰ ਦੇ ਮੌਕੇ ਉਹਨਾਂ ਨੇ ਵੱਲੋਂ ਆਪਣੀ ਧੀ ਦੇ ਨਾਲ ਮੁਲਾਕਾਤ ਕਰਨੀ ਸੀ, ਪਰ ਇਸ ਦਰਮਿਆਨ ਉਹਨਾਂ ਨੂੰ ਰੋਕਿਆ ਗਿਆ ਹੈ। ਪੁਲਿਸ ਦੇ ਵੱਲੋਂ ਜਾਰੀ ਐਲਓਸੀ ਦੇ ਤਹਿਤ ਵਿਦੇਸ਼ ਜਾਣ ਤੋਂ ਅੰਮ੍ਰਿਤਪਾਲ ਦੇ ਮਾਤਾ balwinderkaur ਨੂੰ ਰੋਕਿਆ, ਜਿਸ ਦੇ ਉੱਤੇ ਉਹਨਾਂ ਨੇ ਸਵਾਲ ਚੁੱਕੇ ਨੇ।